ਕਿੰਨਿਆ ਖੇਡਾ ਖੇਡਦਾ ਤੁਹਾਡੇ ਲੋਕਾਂ ਦੇ ਨਾਲ। ਤੁਹਾਨੂੰ ਭਲੇਖਾ ਪਾਉਣ ਦੇ ਲਈ ਖਬਰ ਲਾਤੀ ਟ੍ਰਿਬਿਊਨ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਖਬਰ ਚਲਾਤੀ। ਵੀ Rajasthan ਚ ਬਣੀ ਇੱਕ ਫਿਲਮ ਤੋਂ ਦੇਖੋ ਜੀ ਸਿੱਟ ਨੇ ਜਾਂਚ ਕਰਤੀ ਕਿਤਾ Rajasthan ਚ ਬਣੀ ਲੋਕਾਂ ਦੇ ਵਿੱਚ ਭਲੇਖਾ ਪਾਤਾ। ਪਿੱਛੇ ਲਿਖਤਾ ਸਿੱਟ। ਜਿਹੜੀ ਬਣਦੀ ਜ਼ਿੰਮੇਵਾਰੀ ਹੈ ਜਦੋਂ ਉਹ ਤੋਂ ਵੀ ਭੱਜ ਜਾਂਦੇ ਫਿਰ ਸਰਕਾਰ ਬਾਰੇ ਬੋਲਣਾ ਪੈਂਦਾ। ਦੋ ਵਾਰ ਹਾਈ ਕੋਰਟ ਨੇ ਸੋਮੋਟੋ ਐਕਸ਼ਨ ਲੈ ਲਿਆ। ਪਹਿਲੀ ਵਾਰ ਲਿਆ ਇਹਨਾਂ ਨੇ ਕਮੇਟੀ ਬਣਾਤੀ ਕੌਣ ਝੂਠਾ ਹੈ ਕੌਣ ਸੱਚਾ ਪਤਾ ਲੱਗ ਜਾਏ ਪਰ ਨਹੀਂ ਦਿੱਤੀ ਹਲੇ ਤੱਕ ਵੀ ਨਹੀਂ ਦਿੱਤੀ ਦੂਜਾ ਬੰਦਾ ਹੀ ਫੜ ਕੇ ਕੰਨਾਂ ਨਾਲ ਲਾਉਂਦਾ ਪਤਨੂ ਮਾਰ ਕੇ ਮੁਬਾਰਕਾ ਦਿੰਦਾ ਹੈ ਮੁਬਾਰਕਾ ਭਰਾ ਗਿਆਨੀ ਗੱਡੀ ਚਾੜਦਾ ਮੈਂ ਕਹਿੰਦਾ ਵੀ ਜੇ ਤੁਹਾਡੇ ਕੋਲ ਇੱਕ ਵੀ ਕਾਗਜ਼ ਹੈਗਾ ਵੀ ਸਿੱਟ ਨੇ ਇਹ ਗੱਲ ਲਿਖ ਕੇ ਦਿੱਤੀ ਹੈ ਵੀ Rajasthan ਚ ਬਣੀ ਹੈ ਕਰੋ ਜਨਤਾ ਦੇ ਸਮਝ ਤਾਂ ਫਰੋਜਪੁਰ ਜੇਲ੍ਹ ਦੇ ਵਿੱਚੋਂ ਦੋ ਫੋਨਾਂ ਦੇ ਉੱਤੇ 43000 ਕਾਲ ਹੋ ਗਈ ਪਿਛਲੇ 3 ਸਾਲਾਂ ਦੇ ਵਿੱਚ ਉਹਨਾਂ ਦੇ ਨਾਲ ਇੱਕ ਸਹਾਇਕ ਫੋਨ ਵਾਲਾ ਬੰਦਾ ਰੱਖਿਆ ਜਾਂਦਾ ਹੈ ਇਹ ਏਡੇ ਛਾਤਰ ਨੇ ਇਹ ਫੋਨ ਨੂੰ ਉਂਗਲਾਂ ਵੀ ਨਹੀਂ ਫਿੰਗਰਪ੍ਰਿੰਟ ਆ ਜੇ ਉਹਨੂੰ ਟੱਚ ਨਹੀਂ ਕਰਦੇ ਫੋਨ ਨੂੰ ਜਾਰੀ ਲੱਗਦਾ ਜਿਵੇਂ ਜੇਲ੍ਹਾਂ ਦੇ ਉੱਤੇ ਡਿਪੈਂਡ ਹੋ ਗਿਆ ਸਰਕਾਰ ਵੀ ਰਲੀ ਨਜ਼ਰ ਆਉਂਦੀ ਹੈ ਸਰਕਾਰ ਮੈਂ ਤਾਂ ਕਹਿ ਦਣਾ ਮੇਰੀ ਕੋਈ ਨਿੱਜੀ ਦੁਸ਼ਮਣੀ ਨਹੀਂ ਇਹਨਾਂ ਨਾਲ ਕਿਉਂਕਿ ਜੇਲ੍ਹ ਮੰਤਰੀ ਸਰਦਾਰ ਭਗਵੰਤ ਮਾਨ ਜਿਹੜੇ ਆਪ ਨੇ ਔਰ ਸੂਬੇ ਦੀ ਬਾਗਡੋਰ ਵੀ ਉਹਨਾਂ ਦੇ ਹੱਥ ਦੇ ਵਿੱਚ ਹੈ ਤਾਂ ਕਰਕੇ ਮੈਨੂੰ ਸਰਕਾਰ ਦਾ ਨਾਮ ਲੈਣਾ ਪੈਂਦਾ ਅਦਰ ਭਈ ਆਪਣਾ ਸਰਕਾਰ ਨਾਲ ਕੋਈ ਸ਼ਿਕਵਾ ਨਹੀਂ ਸੀ ਜਿਹੜੀ ਬਣਦੀ ਜ਼ਿੰਮੇਵਾਰੀ ਹੈ ਜਦੋਂ ਉਹ ਤੋਂ ਵੀ ਭੱਜ ਜਾਂਦੇ ਫਿਰ ਸਰਕਾਰ ਬਾਰੇ ਬੋਲਣਾ ਪੈਂਦਾ ਤੁਸੀਂ ਵੇਖਿਆ ਹੋਣਾ ਪਿਛਲੇ ਹਫ਼ਤੇ ਦੀਆਂ ਗਤੀਵਿਧੀਆਂ ਮਾਨਯੋਗ ਹਾਈ ਕੋਰਟ ਦੀਆਂ ਜੇ ਕਿਤੇ ਮਾਨਯੋਗ ਅਦਾਲਤ ਨਾਲ ਇੰਨਾ ਕੁ ਸਤਰਕ ਹੁੰਦੀ ਤਾਂ ਮੈਂ ਆਪਾਂ ਨੂੰ ਇਹਨਾਂ ਦਾ ਰੋਲ ਹੀ ਦੇਣਾ ਸੀ ਬਿਲਕੁਲ ਦੋ ਵਾਰ ਹਾਈ ਕੋਰਟ ਨੇ ਸੋਮੋਟੋ ਐਕਸ਼ਨ ਲੈ ਲਿਆ ਪਹਿਲੀ ਵਾਰ ਲਿਆ ਇਹਨਾਂ ਨੇ ਕਮੇਟੀ ਬਣਾਈ ਵੀ ਜਾਂਚ ਕਰਦੇ ਆਂ ਜੀ ਵੀਡੀਓ ਬਣੀ ਕਿੱਥੇ ਆ ਅੱਠ ਮਹੀਨੇ ਸੌਂ ਹੀ ਗਏ ਬਣਾ ਕੇ ਕਮੇਟੀ ਕਿਉਂਕਿ ਰਿਪੋਰਟ ਦੇਣੀ ਨਹੀਂ ਐ ਉਹ ਫਾਈਲਾਂ ਦੇ ਅੰਦਰ ਹੀ ਦਬ ਜਾਣੀ ਸੀ ਸਾਰੀ ਦੁਬਾਰਾ ਫਿਰ ਜੱਜ ਸਾਹਿਬ ਨੇ ਧਿਆਨ ਚਾਹੀ ਗੱਲ ਵੀ ਹੈ ਕਿ ਜੇਲਾ ਵਿੱਚ ਫੋਨਾਂ ਦੀ ਵਰਤੋਂ ਦੇ ਉੱਤੇ ਗੱਲ ਹੋਈ ਹੈ ਤਾਂ ਇੱਕ ਕਮੇਟੀ ਪਹਿਲਾਂ ਵੀ ਬਣੀ ਸੀ ਉਹਦੇ ਉੱਤੇ ਦੁਬਾਰੇ ਫਿਰ ਗੌਰ ਕੀਤੀ ਸਰਕਾਰ ਨੂੰ ਮਾਨਯੋਗ ਅਦਾਲਤ ਨੇ ਜਗਾਇਆ ਵੀ ਤੁਸੀਂ ਕੋਈ ਕਮੇਟੀ ਬਣਾਈ ਸੀ ਭਾਈ ਉਹਦੀ ਰਿਪੋਰਟ ਨਹੀਂ ਹਲੇ ਤੱਕ ਦਿੱਤੀ ਦੇ ਦਿਓ ਕੌਣ ਝੂਠਾ ਹੈ ਕੌਣ ਸੱਚਾ ਪਤਾ ਲੱਗ ਜਾਏ ਪਰ ਨਹੀਂ ਦਿੱਤੀ ਹਲੇ ਤੱਕ ਵੀ ਨਹੀਂ ਦਿੱਤੀ باوجود ਕਹਿਣ ਦੇ ਇਹ ਕਹਤਾ ਵੀ ਇੱਕ ਵੀਡੀਓ ਤਾਂ ਰਾਜਸਥਾਨ ਚ ਬਣੀ ਲੱਗਦੀ ਹੈ ਹੋ ਸਕਦੀ ਹੈ ਬਣੀ ਹੋਈ ਕਨਫਰਮ ਨਹੀਂ ਹੈ ਵੀ ਬਣੀ ਹੈ ਜਾਂ ਫਲਾਣੇ ਅਫਸਰ ਜਾਂ ਫਲਾਣੇ ਕਰਮਚਾਰੀ ਇਹਦੇ ਚ ਜ਼ਿੰਮੇਵਾਰ ਨੇ ਉਹਵੇਂ ਨਹੀਂ ਹੋ ਸਕਦੀ ਹੈ ਔਰ ਸਰਕਾਰ ਦੀ ਬੇਈਮਾਨੀ ਦੇਖੋ ਇਹਨਾਂ ਦਾ ਆਈਟੀ ਸੈੱਲ ਦੇਖੋ ਕਿੰਨੀਆਂ ਖੇਡਾ ਖੇਡਦਾ ਤੁਹਾਡੇ ਲੋਕਾਂ ਦੇ ਨਾਲ ਤੁਹਾਨੂੰ ਭੁਲੇਖਾ ਪਾਉਣ ਦੇ ਲਈ ਖਬਰ ਲਾਤੀ ਟ੍ਰਿਬਿਊਨ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਖਬਰ ਚਲਾਤੀ ਵੀ Rajasthan ਚ ਬਣੀ ਇੱਕ ਫਿਲਮ ਤਾਂ ਦੇਖੋ ਜੀ ਸਿੱਟ ਨੇ ਜਾਂਚ ਕਰਤੀ ਕਿਤਾ Rajasthan ਚ ਬਣੀ ਹੈ ਲੋਕਾਂ ਦੇ ਵਿੱਚ ਭਲੇਖਾ ਪਾਤਾ ਪਿੱਛੇ ਲਿਖਤਾ ਸਿੱਟ ਮੈਂ ਕਹਿੰਦਾ ਵੀ ਜੇ ਤੁਹਾਡੇ ਕੋਲ ਇੱਕ ਵੀ ਕਾਗਜ਼ ਹੈਗਾ ਵੀ ਸਿੱਟ ਨੇ ਇਹ ਗੱਲ ਲਿਖ ਕੇ ਦਿੱਤੀ ਹੈ ਵੀ Rajasthan ਚ ਬਣੀ ਹੈ ਕਰੋ ਜਨਤਾ ਦੇ ਸਾਹਮਣੇ ਕੇਵਲ ਤੇ ਕੇਵਲ ਝੂਠ ਲੋਕਾਂ ਨੂੰ ਐ ਲੱਗੇ ਵੀ ਸਿੱਟ ਨੇ ਕੰਮ ਕਰਤਾ ਇਹ ਤਾਂ ਬਲਕੌਰ ਸਿੰਘ ਤਾਂ ਐਵੇਂ ਭਕਾਈ ਮਾਰੀ ਜਾਂਦਾ ਰੋਜ਼ ਮੈਂ ਇੱਕ ਬੜ ਕੇ ਇਹ ਤਾਂ ਕਰੀ ਇਹਨਾਂ ਤਾਂ ਦਿੱਤਾ ਵੀ Rajasthan ਚ ਬਣੀ ਹੈ ਇੱਕ ਪਰ ਕੁਝ ਵੀ ਨਹੀਂ ਸਾਰਾ ਝੂਠ ਦਾ ਫਲੰਦਾ ਹੁਣ ਤੁਸੀਂ ਕਹੋਗੇ ਮੈਂ ਉਸ ਵੀਡੀਓ ਦੇ ਅੰਦਰ ਕੀ ਐਡਾ ਕਿਉਂ ਅਸੀਂ 8 ਮਹੀਨਿਆਂ ਦੇ ਵੀਡੀਓ ਵੀਡੀਓ ਕਰੀ ਜਾਂਦੇ ਆ ਬਿਰੋ ਸਾਡੇ ਮੁਲਕ ਦੀਆਂ ਜੇਲਾਂ ਦਾ ਇਹ ਹਾਲ ਹੋ ਗਿਆ ਜੇ ਕਿਸੇ ਨੇ 2 ਨੰਬਰ ਦਾ ਧੰਦਾ ਕਰਨਾ ਹੈ ਕਿਸੇ ਨੇ ਕਤਲ ਫਰੋਤੀਆਂ ਦਾ ਧੰਦਾ ਕਰਨਾ ਹੈ ਨਸ਼ਾ ਵੇਚਣਾ ਤਾਂ ਤੁਹਾਡੇ ਲਈ ਜੇਲ੍ਹ ਤੋਂ ਵੱਧ ਸੇਫ ਜਗਾ ਕਿਤੇ ਨਹੀਂ ਹੁਣ ਤੁਸੀਂ ਕਹੋਗੇ ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਤੁਸੀਂ ਪਿਛਲੇ ਹਫਤੇ ਦੀਆਂ ਮਾਨਯੋਗ ਅਦਾਲਤ ਦੀਆਂ ਟਿੱਪਣੀਆਂ ਨੂੰ ਪੜ੍ਹ ਲਓ ਤਾਂ ਫਰੋਜਪੁਰ ਜੇਲ੍ਹ ਦੇ ਵਿੱਚੋਂ ਦੋ ਫੌਨਾਂ ਦੇ ਉੱਤੇ 43000 ਕਾਲ ਹੋ ਗਈ ਪਿਛਲੇ 3 ਸਾਲਾਂ ਦੇ ਵਿੱਚ ਪੌਣੇ 2 ਕਰੋੜ ਰੁਪਈਆ ਉਹਨਾਂ ਕੈਦੀਆਂ ਦੇ ਘਰ ਵਾਲੀਆਂ ਦੇ ਖਾਤਿਆਂ ਦੇ ਵਿੱਚ ਲੈਣ ਦੇਣ ਹੋ ਗਿਆ ਪੌਣੇ 2 ਕਰੋੜ ਰੁਪਈਆ ਖੜੇ ਹੋਊਗੇ ਵੱਡੇ ਵੱਡੇ ਬਿਜ਼ਨਸਮੈਨ ਇੱਥੇ ਕੋਈ 50 ਲੱਖ ਤੋਂ ਵੱਧ ਜਾਊਗਾ ਕੋਈ ਟਰਨਓਵਰਾਂ ਕਰਕੇ ਦੇਖੋ ਜੀ ਪੌਣੇ 2 ਲੱਖ ਰੁਪਇਆ ਖਾਤੇ ਚ ਐਂਟ ਪਾਉਣਾ ਐਂਟ ਪਾਉਣਾ ਕਿੰਨਾ ਔਖਾ ਹੈ 100 ਰੁਪਇਆ ਨਹੀਂ ਲੁਕਦਾ ਅੱਜ ਕੱਲ੍ਹ ਹੌਲੇ ਜਮਾਨਾ ਸਾਰ ਫੇਰ ਵੀ ਕਹਿੰਦੇ ਆ ਕਿ ਜੇਲ੍ਹਾਂ ਦੇ ਵਿੱਚ ਤਾਂ ਫੋਨ ਦੀ ਵਰਤੋਂ ਨਹੀਂ ਹੁੰਦੀ ਉੱਥੇ ਤਾਂ ਜਹਿਮਰ ਲੱਗਿਆ ਹੋਇਆ ਜੀ ਇੱਕ ਕੈਦੀ ਦੂਜੇ ਕੈਦੀ ਨਾਲ ਗੱਲ ਹੀ ਨਹੀਂ ਕਰ ਸਕਦਾ ਜੀ ਸਭ ਕੁਝ ਫੁੰਦਾ ਹੈ ਜਦੋਂ ਮੇਰੇ ਪੁੱਤਰ ਨੂੰ ਮਾਰਿਆ ਜਾਂਦਾ ਹੈ ਕੈਦੀ ਆਪ ਦਾ ਫੋਨ ਨਹੀਂ ਰੱਖਦੇ ਕੋਲੇ ਉਹਨਾਂ ਦੇ ਨਾਲ ਇੱਕ ਸਹਾਇਕ ਫੋਨ ਵਾਲਾ ਬੰਦਾ ਰੱਖਿਆ ਜਾਂਦਾ ਹੈ ਇਹ ਏਡੇ ਛਾਤਰ ਨੇ ਇਹ ਫੋਨ ਨੂੰ ਉਂਗਲਾਂ ਵੀ ਨਹੀਂ ਫਿੰਗਰਪ੍ਰਿੰਟ ਆ ਜੇ ਉਹਨੂੰ ਟੱਚ ਨਹੀਂ ਕਰਦੇ ਫੋਨ ਨੂੰ ਦੂਜਾ ਬੰਦਾ ਹੀ ਫੜ ਕੇ ਕੰਨ ਨਾਲ ਲਾਉਂਦਾ ਪੁੱਤ ਨੂੰ ਮਾਰ ਕੇ ਮੁਬਾਰਕਾ ਦਿੰਦਾ ਹੈ ਮੁਬਾਰਕਾ ਭਰਾ ਗਿਆਨੀ ਗੱਡੀ ਚਾੜ੍ਹਦਾ ਉਹ ਤਿਹਾੜ ਜਿਹੜੇ ਦੇ ਅੰਦਰ ਗੱਲ ਹੋ ਜਾਂਦੀ ਹੈ ਮੈਂ ਤੁਹਾਡੇ ਇੰਨੀ ਵੱਡੀ ਭੀੜੋਂ ਮੇਰੀ ਅੱਜ ਸਿਹਤ ਠੀਕ ਨਹੀਂ ਪਰੰਤੂ ਮੈਂ ਤੁਹਾਡੇ ਨਾਲ ਗੱਲਾਂ ਜ਼ਰੂਰੀ ਨੇ ਕਰਨੀਆਂ ਜਿਹੜੀਆਂ ਮੈਨੂੰ ਰਿਸਕ ਲੈ ਕੇ ਵੀ ਕਰਨੀਆਂ ਪੈਂਦੀਆਂ ਨੇ